ਪ੍ਰਧਾਨ ਜੀ ਨੇ ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਅ, ਸ਼ਖਸੀਅਤਾਂ ਨੇ, ਉਹਨਾਂ ਨੇ ਸਪੈਸ਼ਲ ਤੌਰ ਤੇ ਅ, ਰਾਜ ਕੋਮਲ ਜੀ ਅ, ਵੱਲੋਂ ਜੋ ਮੈਸੇਜ ਦਿੱਤਾ ਗਿਆ ਸੀ ਤੇ ਸਪੈਸ਼ਲ ਪਹੁੰਚੇ ਨੇ। ਤੇ ਡੀਐਸਪੀ ਸਾਹਿਬ, ਸਾਡੇ ਮਾਨਯੋਗ ਡੀਐਸਪੀ ਸਾਹਿਬ ਪਾਇਲ ਸਬ ਡਿਵੀਜ਼ਨ ਦੇ, ਤੇ ਉਹਨਾਂ ਉਹ- ਉਹਨਾਂ ਵੱਲੋਂ ਵੀ ਅੱਜ ਸਪੈਸ਼ਲ ਤੌਰ ਤੇ ਕੀਮਤੀ ਸਮਾਂ ਜਿਹੜਾ ਹੈ, ਉਹਦੇ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਸੀ। ਤੇ ਬਾਕੀ ਆਪਾਂ ਰਾਜ ਕੋਮਲ ਸਿੰਘ ਅ, ਧੀਮਾਨ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ, ਜਿਨ੍ਹਾਂ ਜਿਹੜੇ ਇੱਥੇ ਇੰਚਾਰਜ ਨੇ, ਤੇ ਉਹਨਾਂ ਨੂੰ ਆਪਾਂ ਪੁੱਛਦੇ ਹਾਂ ਕਿ ਅੱਜ ਜੋ ਗੱਡੀ ਲਾਂਚ ਕੀਤੀ ਗਈ ਹੈ, ਇਹਨਾਂ ਦੇ ਕੀ ਵਿਚਾਰ ਨੇ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਉੱਥੇ ਖੜ ਕੇ ਗੱਲ।
ਤੁਸੀਂ ਇਹ ਗੱਡੀ ਮਰੂਤੀ ਨੇ ਬਹੁਤ ਵਧੀਆ ਲਾਂਚ ਕੀਤੀ ਹੈ। ਤੁਸੀਂ ਦੇਖ ਲਓ, ਤਕਰੀਬਨ ਡੇਢ ਵਜੇ ਗੱਡੀ ਦੀ ਲਾਂਚਿੰਗ ਸੀਗੀ। ਇਹਨਾਂ ਦੇ ਫੀਚਰ ਸਮਝਾਉਂਦੇ ਸਮਝਾਉਂਦੇ ਨੂੰ ਸਵਾ ਚਾਰ ਹੋ ਗਏ ਨੇ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਸਹੀ ਗੱਲ ਹੈ ਨਾ? ਤੇ ਜੇ ਹ- ਹਲੇ ਵੀ ਇਹਦੇ ਅੱਧੇ ਫੀਚਰ ਰਹਿੰਦੇ ਨੇ, ਜੇ ਮੈਂ ਤੁਹਾਨੂੰ ਫੀਚਰ ਗਿਣਾਉਣ ਲੱਗ ਗਿਆ, ਆਪਾਂ ਨੂੰ ਰਾਤ ਹੋ ਜੂਗੀ।
ਜੀ।
ਇਹ ਗੱਡੀ ਬਹੁਤ ਵਧੀਆ, ਇੱਕ ਦੇਖੋ ਹਾਈਬ੍ਰਿਡ ਗੱਡੀ ਆ ਗਈ ਹੈਨਾ, ਤੇ ਇੰਜਣ ਵੀ ਸਪੋਰਟ ਕਰਦਾ ਤੇ ਬੈਟਰੀ ਵੀ ਸਪੋਰਟ ਕਰਦੀ ਹੈ ਇਹਨੂੰ।
ਜੀ।
ਅਹ ਮਤਲਬ ਈਵੀ ਗੱਡੀਆਂ ਨੇ, ਚਲੋ ਉਹ ਵੀ ਆਪਦੀ ਜਗ੍ਹਾ ਸਹੀ ਨੇ, ਪਰ ਹੁਣ ਤੱਕ ਦਾ ਰਿਵਿਊ ਆ ਜੋ ਆਇਆ, ਅੱਜ ਸਵੇਰ ਤੋਂ ਕਸਟਮਰ ਆ ਰਹੇ ਨੇ, ਲਾਂਚਿੰਗ ਤੇ ਆਏ, ਜੇ ਡੀਐਸਪੀ ਸਾਹਿਬ ਆਏ ਸੀਗੇ, ਰਪਾਲੋ ਸਾਹਿਬ, ਬਲਵਿੰਦਰ ਸਿਉੜਾ ਪ੍ਰਧਾਨ ਜੀ ਨੇ, ਇਹ ਆਏ ਨੇ ਹੈਨਾ, ਤੇ ਲਖਵੀਰ ਲੱਖਾ ਜੀ ਐਕਸ ਐਮਐਲਏ, ਸਾਰੇ ਆਏ ਨੇ। ਸਾਰਿਆਂ ਨੇ ਗੱਡੀ ਦੇਖੀ ਆ ਤੇ ਉਹਨਾਂ ਨੂੰ ਬਹੁਤ ਵਧੀਆ ਗੱਡੀ ਲੱਗੀ ਆ।
ਬਿਲਕੁਲ ਸਹੀ ਗੱਲ ਹੈ ਜੀ। ਅਸੀਂ ਵੀ ਹੁਣ ਗੱਡੀ ਦੇਖ ਰਹੇ ਸੀ, ਗੱਡੀ ਸਾਰੇ ਪਾਸਿਓਂ ਪਰਫੈਕਟ ਹੈ ਜੀ।
ਹਾਂਜੀ।
ਤੇ ਅਗਰ ਆਪਾਂ ਸ਼ੇਪ ਵਾਲੇ ਪਾਸਿਓਂ ਕਹੀਏ ਤਾਂ ਉਧਰੋਂ ਵੀ ਪੂਰੀ ਅ, ਸ਼ਾਨਦਾਰ ਗੱਡੀ ਹੈ ਜੀ। ਅਗਰ ਵਿੱਚ ਬੈਠਣ ਵੱਲੋਂ ਦੇਖਿਆ ਜਾਵੇ ਤਾਂ ਪੂਰੀ ਸ਼ਾਨਦਾਰ ਗੱਡੀ ਹੈ ਜੀ।
ਹਾਂਜੀ।
ਫੀਚਰਸ ਤੁਸੀਂ ਦੱਸੇ ਨੇ ਜੀ।
ਬਹੁਤ।
ਅ, ਗੱਡੀ ਸਾਰੇ ਪਾਸਿਓਂ ਜਾਣੀ ਆਪਾਂ ਨੂੰ ਜਿਹੜੇ ਸਿਗਨਲ ਦਿੰਦੀ ਹੈ, ਅ, ਅੱਗਿਓਂ ਵੀ ਪਤਾ ਲੱਗਦਾ ਹੈ, ਬੈਕ ਆਪਾਂ ਬੈਕ ਕਰਦੇ ਆ ਤਾਂ ਵੀ ਸਾਈਡਾਂ ਤੋਂ ਵੀ ਪਤਾ ਲੱਗਦਾ ਵੀ ਕੋਈ ਗੱਡੀ ਆ ਰਹੀ ਹੈ।
ਹਾਂਜੀ।
ਤੇ ਇਹ ਗੱਲ ਬਿਲਕੁਲ ਸਹੀ ਗੱਲ ਹੈ, ਬਾਕਮਾਲ ਨੇ। ਹੋਰ ਵੀ ਬਹੁਤ ਸਾਰੇ ਫੀਚਰਸ।
ਬਹੁਤ ਫੀਚਰ ਨੇ ਗੱਡੀ ਦੇ ਵਿੱਚ। ਤੁਸੀਂ ਕਿਸੇ ਦਾ ਵੀ ਇੰਟਰਸਟ ਹੋਵੇ, ਤੁਸੀਂ ਗੱਡੀ ਨਹੀਂ ਵੀ ਲੈਣੀ ਤਾਂ ਵੀ ਇੱਕ ਵਾਰ ਸਾਡੇ ਕੋਲ ਆਓ, ਵਿਜ਼ਿਟ ਕਰੋ, ਗੱਡੀ ਦੇਖੋ, ਕਿ ਕੋਈ ਵੀ ਪ੍ਰੋਡਕਟ ਆਉਂਦਾ ਨਾ ਮਾਰਕੀਟ ਦੇ ਵਿੱਚ, ਆਪਾਂ ਨੂੰ ਉਹਦੀ ਨੌਲੇਜ ਲੈਣੀ ਚਾਹੀਦੀ ਆ। ਆਪਾਂ ਗੱਡੀ ਲੈਣੀ ਨਾ ਲੈਣੀ, ਉਹ ਤਾਂ ਚਲੋ ਬਾਅਦ ਦੀ ਗੱਲ ਆ। ਤੁਸੀਂ ਇੱਕ ਵਾਰ ਆਓ, ਸਾਨੂੰ ਮਿਲੋ ਤੇ ਸਾਡੀ ਗੱਡੀ ਦੇਖੋ। ਕੋਈ ਵੀ ਗੱਡੀ ਆਪਾਂ ਲੈਣੀ ਆ, Swift Dzire, Ertiga, Brezza, S-Presso, Celerio, K ten, ਆਪਣੇ ਕੋਲ ਸਾਰੀਆਂ ਮਾਰੂਤੀ ਸੁਜ਼ੂਕੀ ਅਰੀਨਾ ਦੀਆਂ ਗੱਡੀਆਂ ਸਾਰੀਆਂ ਅਵੇਲੇਬਲ ਨੇ। ਆਪਾਂ ਨੂੰ ਕੋਈ ਜ਼ਿਆਦਾ ਵੇਟਿੰਗ ਕਰਨ ਦੀ ਲੋੜ ਨਹੀਂ ਹੈਗੀ ਹੈਨਾ?
ਜੀ।
ਜੋ ਵੀ ਹੈਗਾ ਸਾਰਾ ਕੁਝ ਇੱਕੇ ਛੱਤ ਦੇ ਥੱਲੇ ਸਾਰਾ ਕੰਮ ਹੋਊ। ਜੋ ਇਸ ਦਾ ਪ੍ਰਾਈਸ ਆ, ਉਹ ਤਕਰੀਬਨ ਸਾਢੇ ਕੁ ਦਸ ਲੱਖ ਤੋਂ ਸਟਾਰਟ ਹੋ ਜਾਂਦਾ ਐਕਸ ਸ਼ੋਰੂਮ ਪ੍ਰਾਈਸ, ਤੇ ਉੱਥੋਂ ਲੈ ਕੇ ਇਹ ਤਕਰੀਬਨ ਚੱਲਦਾ ਹੀ ਜਿਹੜਾ ਔਨ ਰੋਡ ਪ੍ਰਾਈਸ ਆ, ਟੌਪ ਮਾਡਲ ਐਂਡ ਤੱਕ ਤਕਰੀਬਨ ਉੱਨੀ ਸਾਢੇ ਕੁ ਉੱਨੀ ਲੱਖ ਦੇ ਕਰੀਬ ਚੱਲਦਾ ਜੀ।
ਜੀ।
ਫਾਈਨਲ ਜਦੋਂ ਤੁਸੀਂ ਇੱਥੇ ਵਿਜ਼ਿਟ ਕਰੋਗੇ, ਤੁਹਾਨੂੰ ਗੱਡੀ ਦੇ ਇਕੱਲੇ ਇਕੱਲੇ ਫੀਚਰ ਦੱਸੇ ਜਾਣਗੇ। ਕਈ ਮਾਡਲ ਬਹੁਤ।